ਪਾਤਸ਼ਾਹ ਦਾ ਪਵਿੱਤਰ ਬਚਨ ਹੈ, ਅੰਧਾ ਆਗੂ ਜੇ ਥੀਐ ਕਿਉ ਪਾਧਰ ਜਾਣੈ, ਆਪ ਮੁਸੈ ਮਤ ਹੋਸ਼ੀਐ ਕਿਉ ਰਾਹੁ ਪਛਾਣੈ। ਜੋ ਬ੍ਰਹਮੰਡੇ ਸੋਈ ਪਿੰਡੇ, ਸਿੱਖ ਉਹੀ ਕੁਛ ਕਰਦਾ ਹੈ ਜੋ ਗੁਰਬਾਣੀ ਤੋਂ, ਸਿਧਾਂਤ ਤੋਂ ਆਸਰਾ ਲੈ ਕੇ ਤੁਰਦਾ ਹੈ। ਅੱਜ ਸਾਡੀ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੋ ਗਿਆ ਕਿ ਸਾਡੇ ਪਵਿੱਤਰ ਤਖਤਾਂ ਦੇ ਜਥੇਦਾਰ ਕਿਹੋ ਜਿਹੇ ਹੋਣੇ ਚਾਹੀਦੇ ਨੇ। ਜਦੋਂ ਅਸੀਂ ਗੁਰਬਾਣੀ ਦਾ ਆਸਰਾ ਲਵਾਂਗੇ, ਸਤਿਗੁਰੂ ਜੀ ਨੇ ਕਹਿ ਦਿੱਤਾ, ਜਿਹੜੇ ਆਪ ਹੀ ਲੁੱਟੇ ਹੋਣ ਜਾਂ ਆਪ ਹੀ ਅੰਨ੍ਹੇ ਹੋਣ, ਉਹ ਕਦੇ ਵੀ ਤੁਹਾਨੂੰ ਚੰਗੀ ਅਗਵਾਈ ਜਿਹੜੀ ਹੈ ਉਹ ਨਹੀਂ ਦੇ ਸਕਦੇ। ਅੱਜ ਸ਼੍ਰੋਮਣੀ ਕਮੇਟੀ ਨੇ ਸੁਝਾਅ ਮੰਗੇ ਨੇ ਕਿ ਜਥੇਦਾਰ ਕਿਹੋ ਜਿਹਾ ਹੋਣਾ ਚਾਹੀਦਾ, ਸਾਨੂੰ ਕੌਮ ਜਿਹੜੀ ਹੈ ਉਹ ਸੁਝਾਅ ਦੇਵੇ। ਮੈਂ ਅੱਜ ਸਮੁੱਚੇ ਵਿਰੋਧੀ ਧਿਰ ਸ਼੍ਰੋਮਣੀ ਕਮੇਟੀ ਮੈਂਬਰ, ਖਾਸ ਕਰਕੇ ਜਿਹੜੇ 2015 ਤੋਂ ਜਿਨ੍ਹਾਂ ਨੇ ਹਮੇਸ਼ਾ ਸਿਧਾਂਤ ਦੀ ਆਵਾਜ਼ ਬੁਲੰਦ ਕੀਤੀ, ਸ਼੍ਰੋਮਣੀ ਕਮੇਟੀ ਨੂੰ ਆਪਣੇ ਜਿੱਥੇ ਅਸੀਂ ਸੁਝਾਅ ਦੇ ਰਹੇ ਹਾਂ, ਉਹਦੇ ਨਾਲ ਮੈਂ ਇਹ ਵੀ ਬੇਨਤੀ ਕਰਨ ਲੱਗਾ ਕਿ ਜਿਹੜਾ ਤੁਹਾਡਾ ਇਹ ਸਵਾਲ ਹੈ ਕਿ ਜਥੇਦਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਇਹਨੂੰ ਥੋੜ੍ਹੀ ਜਿਹੀ ਹੋਰ ਦਰੁਸਤ ਕਰਨ ਦੀ ਲੋੜ ਹੈ। ਨਾਲ ਤੁਸੀਂ ਇਹ ਵੀ ਸੁਝਾਅ ਮੰਗੋ ਕਿ ਕਿਹੋ ਜਿਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਦਰਅਸਲ ਪਿਛਲਾ ਦੁਖਾਂਤ ਇਹ ਹੈ ਕਿ ਜਿਹੋ ਜਿਹਾ ਨਹੀਂ ਹੋਣਾ ਚਾਹੀਦਾ ਉਹ ਤੁਸੀਂ ਕੌਮ ਦੇ ਸਿਰ ਮੜ੍ਹੇ, ਜਿਹਦੇ ਨਾਲ ਇਹ ਦੁਵਿਧਾਵਾਂ ਵੱਧਦੀਆਂ ਗਈਆਂ ਔਰ ਉੱਥੇ ਬੈਠਣ ਵਾਲਿਆਂ ਨੇ ਜਿਹੋ ਜਿਹੇ ਕਰਤੱਵ ਦਿਖਾਏ ਕਿ ਅੱਜ ਤੁਸੀਂ ਦੇਖ ਸਕਦੇ ਹੋ ਕਿ ਕੌਮ ਜਿਹੜੀ ਹੈ ਉਹ ਕਿਸ ਅਧੋਗਤੀ ਪੋਜੀਸ਼ਨ ਦੇ ਵਿੱਚ ਪਹੁੰਚ ਗਈ। ਸੋ ਜਥੇਦਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਉਹਦੇ ਲਈ ਗੁਰੂ ਰੂਪ ਖਾਲਸਾ ਜੀ ਕੇਵਲ ਦੋ ਹੀ ਪੈਮਾਨੇ ਜਿਹੜੇ ਨੇ ਮੰਨੇ ਜਾ ਸਕਦੇ ਨੇ। ਇੱਕ ਤਾਂ ਇਹ ਹੈ ਕਿ ਗੁਰਬਾਣੀ ਦੇ ਵਿੱਚ ਰਤਿਆ ਹੋਇਆ ਗੁਰਬਾਣੀ ਦਾ ਅਭਿਆਸੀ ਘੱਟੋ ਘੱਟ। ਦੇਖੋ, ਪੰਜ ਬਾਣੀਆਂ, ਸ਼ਾਮਾਂ ਦੀਆਂ ਬਾਣੀਆਂ ਤਾਂ ਇੱਕ ਆਮ ਸਿੱਖ ਵੀ ਜਿਹੜਾ ਕਿਰਤੀ ਸਿੱਖ ਆ ਜ਼ੁਬਾਨੀ ਕੰਠ ਕਰ ਲੈਂਦਾ, ਪਰ ਜਿਹੜਾ ਤਖਤ ਦਾ ਜਥੇਦਾਰ ਹੋਵੇ ਉਹਨੂੰ ਪੰਜ ਗ੍ਰੰਥੀ, ਜੋ ਕਿ ਸਾਡੇ ਪੁਰਾਤਨ ਗੁਰਸਿੱਖਾਂ ਦੀ ਰਵਾਇਤ ਸੀ, ਬਲਕਿ ਉਹ ਗੁਰਸਿੱਖ ਜਿਨ੍ਹਾਂ ਨੇ ਜੰਗ ਯੁੱਧ ਵੀ ਲੜੇ, ਕੌਮ ਦੀ ਅਗਵਾਈ ਕਰੇ, ਉਹ ਗੁਰਬਾਣੀ ਦਾ ਇਹ ਆਸਰਾ ਉਹਨਾਂ ਨੇ ਲਿਆ, ਜਿਹਦੇ ਵਿੱਚ ਸੁਖਮਨੀ ਸਾਹਿਬ, ਆਸਾ ਜੀ ਦੀ ਵਾਰ, ਦੱਖਣੀ ਓੰਕਾਰ, ਸਿੱਧ ਗੋਸ਼ਟ ਔਰ 52 ਅੱਖਰੀ, ਇਹ ਪੰਜ ਗ੍ਰੰਥੀ ਜਿਹੜੀ ਮੰਨੀ ਜਾਂਦੀ ਹੈ, ਘੱਟੋ ਘੱਟ ਇਹਦਾ ਅਭਿਆਸੀ ਹੋਵੇ ਔਰ ਇੰਨਾ ਅਭਿਆਸ ਹੋਵੇ ਕਿ ਜੇ ਇਹ ਵਾਰੋ ਵਾਰ ਕਿਤੇ ਬਾਣੀਆਂ ਸੰਗਤ ਦੇ ਵਿੱਚ ਵੀ ਪੜ੍ਹਨੀਆਂ ਪੈਣ ਤਾਂ ਉਹ ਬਿਨਾਂ ਯੱਕ ਤੋਂ, ਬਿਨਾਂ ਰੁਕੇ ਤੋਂ ਇੰਨਾ ਅਭਿਆਸੀ ਹੋਵੇ, ਕਿਉਂਕਿ ਇਹ ਵਿਦਵਾਨਾਂ ਦੇ ਤੱਤ ਨੇ। ਗੁਰਬਾਣੀ ਜਿੰਨੀ ਮਰਜ਼ੀ ਕੋਈ ਕੰਠ ਕਰ ਲਵੇ, ਪਰ ਇਹਨੂੰ ਤੁਸੀਂ ਸਾਂਭ ਕੇ ਰੱਖ ਸਕਦੇ ਹੋ ਜੇ ਗੁਰਬਾਣੀ ਦਾ ਨਿਤਨੇਮ ਦਾ ਅਭਿਆਸ ਕਰਦੇ ਹੋ।
ਇਸ ਤੋਂ ਇਲਾਵਾ ਦੋ ਵਕਤ ਉਹ ਤਖਤ ਸਾਹਿਬ ਦੇ ਉੱਤੇ ਸੇਵਾ ਕਰਨ ਵਾਲਾ, ਆਪ ਗੁਰੂ ਸਾਹਿਬ ਦੀ ਸੇਵਾ ਹੱਥੀਂ ਪ੍ਰਕਾਸ਼ ਸੁਖਾਸਨ, ਪੰਜਾਂ ਪਿਆਰਿਆਂ ਦੇ ਵਿੱਚ ਅੰਮ੍ਰਿਤ ਛਕਾਉਣ ਦੀ ਵਿਧੀ ਦੇ ਵਿੱਚ ਲੱਗੇ, ਸ਼ਸਤਰਾਂ ਦੇ ਦਰਸ਼ਨ ਕਰਾਵੇ ਔਰ ਤਖਤ ਸਾਹਿਬ ਤੋਂ ਦੂਰ ਜਾਣਾ ਉਹਦੇ ਲਈ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਹੋਵੇ ਕਿ ਜਿਸ ਤਰ੍ਹਾਂ ਜੀਏ ਨਹੀਂ ਸਕਦਾ, ਹਮੇਸ਼ਾ ਆਪਣਾ ਜੀਵਨ ਤਖਤ ਸਾਹਿਬ ਨੂੰ ਸਮਰਪਿਤ ਕਰਕੇ ਉੱਥੇ ਹੀ ਹਾਜ਼ਰੀ ਰੱਖੇ। ਅੱਜ ਬਾਬਾ ਕੁਲਵੰਤ ਸਿੰਘ ਜੀ ਨੂੰ ਕਿਤੇ ਸ਼ਹਿਰਾਂ ਪਿੰਡਾਂ ਵਿੱਚ ਜਾਣ ਦੀ ਲੋੜ ਨਹੀਂ ਪੈਂਦੀ, ਸੰਗਤ ਖੁਦ ਚੱਲ ਕੇ ਉਹਨਾਂ ਦੇ ਕੋਲ ਜਾਂਦੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਸੇਵਾ ਦੇ ਵਿੱਚ ਇੱਕ ਇਹੋ ਜਿਹਾ ਕਿੱਲਾ ਗੱਡ ਦਿੱਤਾ ਕਿ ਉਹਨਾਂ ਦੀ ਸੇਵਾ, ਉਹਨਾਂ ਦੀ ਕਰਨੀ ਨੂੰ ਅੱਜ ਹਰ ਸਿੱਖ ਜਿਹੜਾ ਉਹ ਝੁਕਦਾ ਜਾ ਕੇ। ਜੇ ਸਾਡੇ ਇਹਨਾਂ ਤਖਤਾਂ ਦੇ ਕਿਤੇ ਸੇਵਾਦਾਰ ਇਸ ਤਰੀਕੇ ਨਾਲ ਉਹਨਾਂ ਦੇ ਜੀਵਨ ਨਿਰਵਾਹ ਕੀਤੇ ਹੁੰਦੇ ਤਾਂ ਇਹ ਨਿਸ਼ਚਿਤ ਸੀ ਕਿ ਇਹਨਾਂ ਨੂੰ ਗੱਡੀਆਂ ਲੈ ਕੇ ਪਿੰਡਾਂ ਦੇ ਵਿੱਚ ਸਿਆਸੀ ਬੰਦਿਆਂ ਦੀ ਤਰ੍ਹਾਂ ਘੁੰਮਣ ਦੀ ਲੋੜ ਨਾ ਪੈਂਦੀ, ਸੰਗਤ ਖੁਦ ਇਹਨਾਂ ਦੇ ਕੋਲ ਚੱਲ ਕੇ ਆਇਆ ਕਰਦੀ। ਹੁਣ ਵੀ ਹੋ ਸਕਦਾ ਹੈ। ਇਸ ਤੋਂ ਇਲਾਵਾ ਦੂਸਰਾ ਪੈਮਾਨਾ ਜਾਂ ਫਿਰ ਸੂਰਬੀਰ ਹੋਵੇ ਕਿ ਜਿਹਨੇ ਕੌਮ ਦੀ ਭਾਵਨਾਵਾਂ ਦੀ ਐਡੀ ਵੱਡੀ ਤਰਜਮਾਨੀ ਕੀਤੀ ਹੋਵੇ, ਗੁਰਮਤਿ ਦੇ ਵਿੱਚ ਪੂਰਾ ਹੋਵੇ, ਗੁਰਬਾਣੀ ਦਾ ਅਭਿਆਸੀ ਹੋਵੇ, ਕੌਮ ਲਈ ਆਪਣੀ ਜਿੰਦ ਪਹਿਲਾਂ ਮਰਨ ਕਬੂਲ ਨੂੰ, ਸਿਧਾਂਤ ਨੂੰ ਮੁੱਖ ਰੱਖ ਕੇ ਐਡਾ ਵੱਡਾ ਕਾਰਨਾਮਾ ਕੀਤਾ ਹੋਵੇ, ਭਾਵੇਂ ਕਾਨੂੰਨ ਵੀ ਉਹਨੂੰ ਪ੍ਰਵਾਨ ਨਾ ਕਰਦਾ ਹੋਵੇ, ਪਰ ਕੌਮ ਦੀਵਾਰ ਦੀ ਤਰ੍ਹਾਂ ਪਿੱਛੇ ਖੜੀ ਹੋਵੇ। ਪਰ ਉਹਦੇ ਵਿੱਚ ਵੀ ਇੱਕ ਗੱਲ ਬੜੀ ਜ਼ਰੂਰੀ ਹੈ, ਕੁਰਬਾਨੀ ਜਿੱਡੀ ਮਰਜ਼ੀ ਹੋਵੇ, ਪਰ ਉਹਦੀ ਰਹਿਤ, ਉਹਦਾ ਨਿਤਨੇਮ, ਉਹਦਾ ਗਿਆਨ, ਉਹਦੇ ਕੋਲ ਗੁਰਬਾਣੀ, ਇਹ ਜਜ਼ਬਾ ਹੋਣਾ ਬਹੁਤ ਜ਼ਰੂਰੀ ਹੈ, ਜਾਂ ਫਿਰ ਇਸ ਕਿਸਮ ਦੇ ਲੋਕ ਜਿਹੜੇ ਨੇ ਉਹ ਅਗਵਾਈ ਕਰ ਸਕਦੇ ਨੇ। ਇਸ ਕਰਕੇ ਇਹ ਜਿਹੜਾ ਦੁਖਾਂਤ ਸਾਡਾ ਵਾਪਰ ਰਿਹਾ, ਅੱਜ ਸਾਨੂੰ ਇਹ ਸਲਾਹਾਂ ਮੰਗਣ ਦੀ ਲੋੜ ਪੈ ਰਹੀ ਹੈ, ਉਹ ਕਾਰਨ ਕੀ ਹੈ? ਤੇ ਹੁਣ ਦੂਸਰਾ ਸਵਾਲ ਹੈ ਕਿ ਕਿਹੋ ਜਿਹਾ ਨਹੀਂ ਹੋਣਾ ਚਾਹੀਦਾ। ਨੰਬਰ 1, ਇੱਕ ਤਾਂ ਅਨਪੜ੍ਹ ਨਹੀਂ ਹੋਣਾ ਚਾਹੀਦਾ। ਅਨਪੜ੍ਹ ਤੋਂ ਭਾਵ ਕਿ ਗੁਰਬਾਣੀ ਜ਼ਬਾਨੀ ਤਾਂ ਇੱਕ ਪਾਸੇ ਰਹੀ ਕੰਠ, ਤੇ ਜਿਹੜੀ ਦੇਖ ਕੇ ਵੀ ਸ਼ੁੱਧ ਨਾ ਪੜ੍ਹ ਸਕਦਾ ਹੋਵੇ। ਨੰਬਰ 2, ਕਿਸੇ ਵਿਅਕਤੀ ਵਿਸ਼ੇਸ਼ ਦਾ ਪੈਰੋਕਾਰ ਨਹੀਂ ਹੋਣਾ ਚਾਹੀਦਾ, ਕਿਸੇ ਸਿਆਸੀ ਪਾਰਟੀ ਦਾ ਪੈਰੋਕਾਰ ਨਹੀਂ ਹੋਣਾ ਚਾਹੀਦਾ, ਔਰ ਕਦੇ ਇਹ ਨਾ ਹੋਵੇ ਜ਼ਿੰਦਗੀ ਵਿੱਚ ਉਹਨੇ ਸਿਧਾਂਤ ਬਦਲੇ ਹੋਣ ਤੇ ਆਪਣੇ ਵਿਚਾਰ ਬਦਲੇ ਹੋਣ। ਵਿਚਾਰ ਤੋਂ ਭਾਵ ਇਹ ਹੈ ਕਿ ਸਿਧਾਂਤ ਤੋਂ ਭਾਵ ਇਹ ਹੈ ਕਿ ਕੱਲ ਕਿਸੇ ਨੂੰ ਮੰਨਦਾ ਹੋਵੇ ਕਿ ਇਹ ਕੌਮ ਦਾ ਦੋਖੀ ਹੈ, ਇਹਦਾ ਖਾਨਦਾਨ ਕੌਮ ਦਾ ਦੋਖੀ ਹੈ, ਤੇ ਅੱਜ ਲੋਭੀ ਹੋ ਕੇ ਅਹੁਦੇ ਦੇ ਲਾਲਚ ਵਿੱਚ ਉਹਦੀ ਗਲ 'ਚ ਸਰੋਪੇ ਪਾਉਂਦਾ ਹੋਵੇ, ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਦੂਸਰਾ, ਸਿਧਾਂਤ ਤੋਂ ਭਾਵ ਜਿਹੜੀ ਵਿਚਾਰਧਾਰਾ ਤੇ ਖੜਿਆ ਹੋਵੇ, ਜਦੋਂ ਮੰਨਦਾ ਹੋਵੇ ਕਿ ਫਲਾਣੀ ਕਿਸਮ ਦੇ ਲੋਕ ਉਹਨਾਂ ਨੂੰ ਉਹ ਠੀਕ ਨਾ ਮੰਨਦਾ ਹੋਵੇ, ਪਰ ਅਹੁਦੇ ਦੇ ਲਾਲਚ ਵਿੱਚ ਉਹਨਾਂ ਦੇ ਗਲੋਂ ਵੀ ਸਰੋਪੇ ਪਾਉਂਦਾ ਹੋਵੇ ਜਾਂ ਉਹਨਾਂ ਦੇ ਪਾਉਂਦਾ ਹੋਵੇ, ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਤੇ ਤੀਸਰਾ, ਕਿਸੇ ਕਿਸਮ ਦਾ ਉਹਦਾ ਫੋਕਾ ਜੀਵਨ ਨਾ ਹੋਵੇ। ਫੋਕੇ ਤੋਂ ਭਾਵ ਕਿ ਦੇਖੋ, ਸਿਮਰਨ ਤੇ ਸੇਵਾ ਪਰਮਾਤਮਾ ਦੀਆਂ ਦਾਤਾਂ ਨੇ। ਕਿਤੇ ਨਹੀਂ ਲਿਖਿਆ ਹੋਇਆ ਕਿ ਸੇਵਾ ਕਰਕੇ ਸਿੱਖ ਉਹਦਾ ਪ੍ਰਚਾਰ ਕਰੇ ਜਾਂ ਸਿਮਰਨ ਕਰਕੇ ਉਹਦਾ ਪ੍ਰਚਾਰ ਕਰੇ। ਸੇਵਾ ਦੂਸਰੇ ਤੋਂ ਕਰਾਉਣ ਦਾ ਪ੍ਰਚਾਰ, ਸਿਮਰਨ ਦੂਜੇ ਤੋਂ ਕਰਵਾਉਣ ਦਾ ਪ੍ਰਚਾਰ ਤਾਂ ਸਿਧਾਂਤ ਇਤਿਹਾਸ ਵਿੱਚ ਮਿਲਦਾ ਹੈ, ਪਰ ਇਹੋ ਜਿਹਾ ਨਾ ਹੋਵੇ ਕਿ ਥੋੜੀ ਜਿਹੀ ਸੇਵਾ ਕਰਕੇ ਉਹਦਾ ਫਿਰ ਆਪਣੇ ਚੇਲਿਆਂ ਤੋਂ ਜਾਂ ਆਪ ਆਪਣੇ ਕਿਸੇ ਤਰ੍ਹਾਂ ਦੇ ਸਾਧਨ ਵਰਤ ਕੇ ਲੋਕਾਂ ਨੂੰ ਇਹ ਪਖੰਡ ਕਰਕੇ ਦਿਖਾ ਕੇ ਮੈਂ ਸੇਵਾ ਕਰਦਾ। ਤੇ ਜਿਹੜਾ ਸੇਵਾ ਕਰਦਾ ਉਹਨੂੰ ਦਿਖਾਉਣ ਦੀ ਲੋੜ ਨਹੀਂ, ਸੇਵਾ ਕੇਵਲ ਪਰਮਾਤਮਾ ਨੂੰ ਦਿਖਾਈ ਜਾ ਸਕਦੀ ਹੈ। ਇਹਦਾ ਮਤਲਬ ਜੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਅਸੀਂ, ਤਾਂ ਲੋਕਾਂ ਤੋਂ ਅਸੀਂ ਕੁਝ ਭਾਲਦੇ ਹਾਂ। ਕਹਿਣ ਤੋਂ ਭਾਵ ਕਿ ਇਸ ਕਿਸਮ ਦੀ ਵਿਚਾਰਧਾਰਾ ਵਾਲਾ, ਐ ਟਪਲੇ ਖਾਣ ਵਾਲਾ, ਜਿਹਦਾ ਕੋਈ ਆਪਣਾ ਸਿਧਾਂਤ ਨਾ ਰਿਹਾ ਹੋਵੇ, ਵਿਅਕਤੀਆਂ ਦੇ ਅਧੀਨ ਚੱਲਣ ਵਾਲਾ, ਸਿਆਸੀਆਂ ਦੇ ਅਧੀਨ ਚੱਲਣ ਵਾਲਾ, ਸਰਕਾਰਾਂ ਨਾਲ ਗੱਠਜੋੜ ਕਰਕੇ ਚੱਲਣ ਵਾਲਾ, ਸਰਕਾਰਾਂ ਦੀ ਬੋਲੀ ਬੋਲਣ ਵਾਲਾ, ਇਹ ਸਾਰੇ ਪੈਮਾਨੇ ਨੇ ਕਿ ਇਸ ਕਿਸਮ ਦਾ ਆਗੂ ਜਿਹੜਾ ਉਹ ਤਖਤ ਦਾ ਜਥੇਦਾਰ ਨਹੀਂ ਹੋ ਸਕਦਾ, ਤੇ ਜਿਹੜੇ ਹੋ ਸਕਦੇ ਨੇ। ਸੋ ਮੈਂ ਮਹਿਸੂਸ ਕਰਦਾ ਕਿ ਸ਼੍ਰੋਮਣੀ ਕਮੇਟੀ ਜੇ ਸੁਝਾਅ ਮੰਗਦੀ ਹੈ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸ਼੍ਰੋਮਣੀ ਕਮੇਟੀ ਕੋਈ ਵਿਸ਼ਵ ਵਿਆਪੀ ਮੰਚ ਸਥਾਪਿਤ ਕਰਕੇ ਆਪ ਜਥੇਦਾਰ ਹਟਾਉਣ ਤੇ ਲਾਉਣ ਦੀ ਪ੍ਰਕਿਰਿਆ ਵਿੱਚੋਂ ਬਾਹਰ ਹੋਵੇ। ਪੂਰੀ ਕੌਮ ਦੀ ਸਹਿਮਤੀ ਨਾਲ ਫਿਰ ਜਥੇਦਾਰ ਦਾ ਕਾਰਜ ਖੇਤਰ, ਜਥੇਦਾਰ ਦੀ ਵਿਦਾਇਗੀ, ਜਥੇਦਾਰ ਕਿੰਨੇ ਸਮੇਂ ਲਈ, ਇਹ ਇੱਕ ਬਹੁਤ ਵੱਡਾ ਮੰਚ ਤੇ ਬਹੁਤ ਵੱਡਾ ਇਹ ਰੂਪ ਰੇਖਾ, ਇਹ ਕੋਈ ਐ ਨਹੀਂ ਕਿ 2-4 ਦਿਨਾਂ ਦੇ ਵਿੱਚ ਹੀ ਬਣ ਜਾਣੀ ਹੈ, ਲੰਮਾ ਸਮਾਂ ਲੱਗੇਗਾ। ਪਰ ਮੈਂ ਆਪਣੀ ਜਿਹੜੀ ਵੇਦਨਾ ਉਹ ਇਹੀ ਸਾਡੇ ਸੁਝਾਅ ਨੇ, ਤੇ ਜੇ ਸ਼੍ਰੋਮਣੀ ਕਮੇਟੀ ਨੂੰ ਪਸੰਦ ਆਉਂਦੇ ਹੋਣਗੇ ਤਾਂ ਮੰਨ ਲੈਣ, ਤੇ ਜੇ ਫਿਰ ਇਹੀ ਕੰਮ ਕਰਨਾ ਵੀ ਲੋਕਾਂ ਨੂੰ ਪੁੱਛਣਾ ਕਿ ਕਿਹੋ ਜਿਹਾ ਹੋਵੇ ਤੇ ਲਾਉਣਾ ਉਹ ਕਿ ਜਿਹੜਾ ਲਾਉਣ ਦੇ ਯੋਗ ਨਾ ਹੋਵੇ, ਫਿਰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਣਾ। ਸਮੇਂ ਨੇ ਲੰਘ ਜਾਣਾ, ਉਮਰਾਂ ਨੇ ਲੰਘ ਜਾਣਾ, ਸਾਤੋਂ ਪਹਿਲਾਂ ਵਾਲੇ ਰਹੇ ਨਹੀਂ ਤੇ ਅਸੀਂ ਰਹਿਣਾ ਨਹੀਂ। ਮੈਂ ਇੱਕੋ ਗੱਲ ਕਹਿਣਾ ਇਸ ਵਕਤ ਤੇ ਬੈਠੇ ਸ਼੍ਰੋਮਣੀ ਕਮੇਟੀ ਦੇ ਨਿਜ਼ਾਮ ਨੂੰ ਸਮੇਤ ਪ੍ਰਧਾਨ ਸਰਦਾਰ harjindersinghdhami ਕਿ ਸਿਧਾਂਤ ਨੂੰ ਪਰਨਾਓ, ਗੁਰੂ ਦੀਆਂ ਸੰਗਤਾਂ ਦੀ ਖੁਸ਼ੀ ਲਓ, ਗੁਰੂ ਦੀ ਖੁਸ਼ੀ ਲਓ, ਵਰਨਾ ਅਸੀਂ ਬਖਸ਼ੇ ਨਹੀਂ ਜਾਵਾਂਗੇ, ਕਿਤੇ ਵੀ ਕੋਈ ਥਾਂ ਨਹੀਂ ਮਿਲੇਗੀ। ਗੁਰੂ ਦੇ ਬਣ ਕੇ ਗੁਰੂ ਦੀਆਂ ਸੰਸਥਾਵਾਂ ਨਾਲ ਵਫਾ ਕਰੀਏ, ਉੱਥੇ ਉਹੀ ਕੱਦ ਬੁੱਤ ਦੇ ਲੋਕ ਲਿਆਈਏ ਜਿਹੜੇ ਉੱਥੇ ਬੈਠਣ ਦੇ ਲਾਇਕ ਹੋਣ। ਗੁਰੂ ਕਿਰਪਾ ਕਰੇ। ਇਹੀ ਸੁਝਾਅ ਮੈਂ ਤੁਹਾਨੂੰ ਦੇਣੇ ਚਾਹੁੰਦਾ ਸੀ ਜੀ।